ਪ੍ਰੇਮੀ ਨੇ ਆਪਣੀ ਵਿਆਹੁਤਾ ਪ੍ਰੇਮਿਕਾ ਦਾ ਕਤਲ ਕਰ ਦਿੱਤਾ ਜਿੰਦਾ ਸਾੜ ਦਿੱਤਾ ਉਸ ਤੋਂ ਬਾਅਦ ਖੁਦ ਵੀ ਖੋਫਨਾਕ ਕਦਮ ਚੱਕ ਲਿਆ ਤਾਂ ਦੱਸ ਦਈਏ ਕਿ ਬੁੱਢਲਾਡਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਸਬੰਧ ਬਣਾਉਣ ਤੋਂ ਇਨਕਾਰ ਕਰਨ ਤੇ ਇੱਕ ਮੁੰਡੇ ਵੱਲੋਂ ਔਰਤ ਦੇ ਘਰ ਜਾ ਕੇ ਉਸ ਨੂੰ ਪਹਿਲਾਂ ਕਢੀਸਿਆ ਗਿਆ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਤਾਂ ਉਸ ਨੂੰ ਅੱਗ ਲਗਾ ਕੇ ਜ਼ਿੰਦਾ ਸਾੜ ਦਿੰਦਾ ਹੈ ਤਾਂ ਉਸ ਤੋਂ ਬਾਅਦ ਖੁਦ ਵੀ ਖੁਦਕੁਸ਼ੀ ਕਰ ਲੈਂਦਾ ਹੈ ਖੋਫਨਾਕ ਕਦਮ ਚੱਕ ਲੈਂਦਾ ਹੈ ਤਾਂ ਜਾਣਕਾਰੀ ਮੁਤਾਬਕ ਪਿੰਡ ਵਾੜਾਵਾਲ ਹੈ ਜਿੱਥੇ ਮਨਜੀਤ ਕੋਰ ਮਨਜੀਤ ਕੋਰ ਦੇ ਪਤੀ ਬਲਜਿੰਦਰ ਸਿੰਘ ਨੇ ਪੁਲਿਸ ਨੂੰ ਬਿਆਨ ਦਿੱਤੇ ਆ ਪੁਲਿਸ ਨੂੰ ਦੱਸਿਆ ਕਿ ਮੇਜਰ ਸਿੰਘ ਨਾਮ ਦਾ ਜਿਹੜਾ ਨੌਜਵਾਨ ਹੈ ਉਸ ਦੀ ਪਤਨੀ ਦੇ ਨਾਲ ਗੱਲਬਾਤ ਸੀਗੀ ਉਸ ਦੀ ਪਰ ਹੂਣੋ ਉਸ ਤੋਂ ਨਫ਼ਰਤ ਕਰਦੀ ਸੀ ਪਰ ਜਿਹੜਾ ਮੇਜਰ ਸਿੰਘ ਸੀਗਾ ਉਸ ਦਾ ਖਿਆੜਾ ਨਹੀਂ ਛੱਡ ਰਿਹਾ ਸੀਗਾ ਤਾਂ ਉਹਦੀ ਪਤਨੀ ਬੁੱਢਲਾਡਾ ਵਿਖੇ ਸਲਾਈ ਦਾ ਕੰਮ ਕਰਦੀ ਸੀਗੀ ਕੱਲ ਸ਼ਾਮ ਨੂੰ ਬੁੱਢਲਾਡਾ ਕੰਮ ਤੋਂ ਲੇਟ ਹੋਣ ਕਰਕੇ ਉਹ ਆਪਣੀ ਪਤਨੀ ਨੂੰ ਲੈਣ ਦੇ ਲਈ ਘਰੋਂ ਚਲਾ ਗਿਆ ਸੀਗਾ ਪਰ ਜਦੋਂ ਉਸ ਦੀ ਪਤਨੀ ਘਰ ਵਾਲੀ ਪੈਦਲ ਆ ਰਹੀ ਸੀਗੀ ਤਾਂ ਅਚਾਨਕ ਜਿਹੜਾ ਮੇਜਰ ਸਿੰਘ ਉਸ ਦਾ ਪ੍ਰੇਮੀ ਸੀਗਾ ਉਸ ਦੀ ਘਰ ਵਾਲੀ ਨੂੰ ਕਢੀਸ ਕੇ ਆਪਣੇ ਘਰ ਲੈ ਗਿਆ ਤਾਂ ਉਹ ਵੀ ਉਸ ਦੇ ਮਗਰ ਹੀ ਚਲਾ ਗਿਆ ਦੇਖਦੇ ਹੀ ਦੇਖਦੇ ਜਦੋਂ ਮੇਜਰ ਸਿੰਘ ਨੇ ਉਸ ਦੀ ਪਤਨੀ ਦੇ ਸਿਰ ਦੇ ਉੱਤੇ ਕੋਈ ਚੀਜ਼ ਮਾਰਦਾ ਹੈ ਉਸ ਨੂੰ ਬੇਹੋਸ਼ ਕਰ ਦਿੰਦਾ ਹੈ ਤਾਂ ਉਸ ਤੋਂ ਬਾਅਦ ਤੇਲ ਵਾਲੀ ਕੈਨੀ ਲੈ ਕੇ ਤੇਲ ਪਾ ਕੇ ਅੱਗ ਲਗਾ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਜਿੰਦਾ ਸਾੜ ਦਿੱਤਾ ਗਿਆ ਜਿਸ ਤੋਂ ਬਾਅਦ ਜਿਹੜਾ ਮੇਜਰ ਸਿੰਘ ਸੀਗਾ ਉਹ ਫਰਾਰ ਹੋ ਗਿਆ ਤਾਂ ਉਸ ਤੋਂ ਬਾਅਦ ਉਸ ਨੇ ਵੀ ਜਾ ਕੇ ਖੋਫਨਾਕ ਕਦਮ ਚੁੱਕ ਲਿਆ ਖੁਦਕੁਸ਼ੀ ਕਰ ਲਈ ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੇਜਰ ਸਿੰਘ ਸੀਗਾ ਮਨਜੀਤ ਕੋਰ ਦੇ ਨਾਲ ਉਸ ਦੇ ਸਬੰਧ ਸੀਗੇ ਉਸ ਦੀ ਜਾਣ ਪਹਿਚਾਨ ਸੀਗੀ ਗੱਲਬਾਤ ਕਰਦਾ ਸੀਗਾ ਤਾਂ ਇਸੇ ਉਹ ਲੈ ਕੇ ਬੀਤੇ ਕੱਲ ਉਸ ਨੂੰ ਮਿਲਣ ਦੇ ਲਈ ਜਾਂਦਾ ਹੈ ਉਸ ਨੂੰ ਕਢੀਸ ਕੇ ਜਦੋਂ ਮਨਜੀਤ ਕੋਰ ਆਪਣੇ ਕੰਮ ਤੋਂ ਵਾਪਸ ਆ ਰਹੀ ਸੀਗੀ ਉਸ ਨੂੰ ਕਢੀਸ ਕੇ ਆਪਣੇ ਘਰ ਲੈ ਜਾਂਦਾ ਹੈ ਤਾਂ ਉਸ ਦਿਨ ਸਿਰ ਦੇ ਵਿੱਚ ਕੋਈ ਚੀਜ਼ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੰਦਾ ਹੈ ਉਸ ਤੋਂ ਬਾਅਦ ਤੇਲ ਲੈ ਕੇ ਉਸ ਦੇ ਉੱਤੇ ਸੁੱੜ ਦਿੰਦਾ ਹੈ ਤਾਂ ਉਸ ਨੂੰ ਜਿੰਦਾ ਸਾੜ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਮੌਕੇ ਦੇ ਉੱਤੋਂ ਫਰਾਰ ਹੋ ਗਿਆ ਤਾਂ ਬਾਅਦ ਦੇ ਵਿੱਚ ਮੇਜਰ ਸਿੰਘ ਦੀ ਵੀ লাশ ਬਰਾਮਦ ਹੋਈ ਹੈ ਜਿਸ ਨੇ ਕਿ ਦੱਸਿਆ ਜਾ ਰਿਹਾ ਹੈ ਕਿ ਖੁਦਕੁਸ਼ੀ ਕਰ ਲਈ ਤਾਂ ਇਹ ਦੇਖ ਸਕਦੇ ਹੋ ਕਿਸ तरीके ਦਾ ਰੂ ਕੰਬਾਉਏ ਮਾਮਲਾ ਹੈ ਜਿੱਥੇ ਇੱਕ ਵਿਆਹੁਤਾ ਮਹਿਲਾ ਸੀਗੀ ਜਿਹੜੀ ਆਪਣੇ ਕੰਮ ਤੇ ਗਈ ਹੋਈ ਸੀਗੀ ਕੰਮ ਤੋਂ ਵਾਪਸ ਆ ਰਹੀ ਸੀਗੀ ਤਾਂ ਉਸੇ ਦੌਰਾਨ ਉਸ ਦਾ ਪ੍ਰੇਮੀ ਜਿਹੜਾ ਸੀਗਾ ਉਸ ਨੂੰ ਰਸਤੇ ਦੇ ਵਿੱਚ ਕੇਰ ਲੈਂਦਾ ਹੈ ਤਾਂ ਆਪਣੇ ਘਰ ਲੈ ਜਾਂਦਾ ਹੈ ਤਾਂ ਉੱਥੇ ਜਾ ਕੇ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਅਗਲ ਅਗਲ ਅੱਗ ਲਗਾ ਦਿੱਤੀ ਜਾਂਦੀ ਉਸ ਦੇ ਪਹਿਲਾਂ ਸੱਟ ਮਾਰੀ ਜਾਂਦੀ ਹੈ ਕੋਈ ਚੀਜ਼ ਦੇ ਨਾਲ ਸੱਟ ਮਾਰਦਾ ਹੈ ਉਸ ਤੋਂ ਬਾਅਦ ਉਸ ਨੂੰ ਬੇਹੋਸ਼ ਕਰਕੇ ਤੇਲ ਦੀ ਕੈਨੀ ਲੈ ਕੇ ਆਂਦਾ ਹੈ ਤਾਂ ਉਸ ਦੇ ਉੱਤੇ ਤੇਲ ਛਿੜਕ ਦਿੰਦਾ ਹੈ ਤਾਂ ਅੱਗ ਲਗਾ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਫਰਾਰ ਹੋ ਜਾਂਦਾ ਹੈ ਤਾਂ ਫਿਲਹਾਲ ਅ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤਾਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇਹੀ ਉਹ ਮੁੰਡਾ ਹੈ ਜਿਸ ਦੇ ਵੱਲੋਂ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਜਿਹੜਾ ਕਿ ਆਪਣੀ ਪ੍ਰੇਮਿਕਾ ਵਿਆਤਾ ਪ੍ਰੇਮਿਕਾ ਨੂੰ ਮਿਲਣ ਦੇ ਲਈ ਗਿਆ ਸੀਗਾ ਉਸ ਨੂੰ ਜ਼ਬਰਦਸਤੀ ਦਸਿਆ ਜਾ ਰਿਹਾ ਕਿ ਆਪਣੇ ਘਰ ਲੈ ਗਿਆ ਉੱਥੇ ਪਹਿਲਾ ਹਮਲਾ ਕੀਤਾ ਬੇਹੋਸ਼ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਅੱਗ ਲਗਾ ਦਿੱਤੀ ਜਾਂਦੀ ਹੈ ਤਾਂ ਫਿਰ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਹੈ ਤਾਂ ਉਸਦੀ ਵੀ ਹੁਣ লাশ ਬਰਾਮਦ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੀ ਪ੍ਰੇਮਿਕਾ ਦਾ ਕਤਲ ਕਰਨ ਤੋਂ ਬਾਅਦ ਖੁਦ ਵੀ ਖੁਦਕੁਸ਼ੀ ਕਰ ਲਈ ਤਾਂ ਆਤਮ ਹੱਤਿਆ ਉਸ ਦੇ ਵੱਲੋਂ ਕਰ ਲਈ ਗਈ ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਜਿਹੜਾ ਮਨਜੀਤ ਕੌਰ ਦੇ ਪਤੀ ਬਲਜਿੰਦਰ ਸਿੰਘ ਦੇ ਜਿਹੜੇ ਬਿਆਨ ਨੇ ਉਹ ਪੁਲਿਸ ਨੇ ਦਰਜ ਕਰ ਲਏ ਨੇ ਤਾਂ ਮੇਜਰ ਸਿੰਘ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਤਾਂ ਦੇਰ ਸ਼ਾਮ ਰਾਤ ਪਤਾ ਲੱਗਾ ਕਿ ਮੇਜਰ ਸਿੰਘ ਨੇ ਆਪਣੇ ਘਰ ਆ ਕੇ ਆ ਖੁਦਕੁਸ਼ੀ ਕਰ ਲਈ ਤਾਂ ਪੂਰੇ ਮਾਮਲੇ ਦੀ ਤਫਤੀਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤਾਂ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ ਪੁਲਿਸ ਦਾ ਉਹ ਵੀ ਤੁਹਾਨੂੰ ਸੁਣਾਣੇ ਆ ਇਹ ਤਸਵੀਰਾਂ ਦੇਖ ਲਓ ਇਹ ਹੀ ਉਹ ਤਸਵੀਰਾਂ ਆ ਉਹੀ ਨੌਜਵਾਨ ਹੈ ਜਿਹੜਾ ਮਜੀਤ ਸਿੰਘ ਜਿਸ ਦੇ ਵੱਲੋਂ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਸ ਨੇ ਆਪਣੀ ਵਹਿਤਾ ਪ੍ਰੇਮਿਕਾ ਨੂੰ ਤੇਲ ਪਾ ਕੇ ਜਿੰਦਾ ਸਾੜ ਦਿੱਤਾ ਉਸ ਤੋਂ ਬਾਅਦ ਖੁਦ ਵੀ ਘਰ ਦੇ ਘਰ ਜਾ ਕੇ ਦੱਸਿਆ ਜਾ ਰਿਹਾ ਕਿ ਖੁਦਕੁਸ਼ੀ ਕਰ ਲੈਂਦਾ ਹੈ ਤਾਂ ਕੀ ਕੁਝ ਕਹਿਣਾ ਹੈ ਇਸ ਪੂਰੇ ਮਾਮਲੇ ਦੇ ਉੱਤੇ ਆਓ ਤੁਹਾਨੂੰ ਸੁਣਾਣੇ ਮੋਤਾ ਜਾਇ ਹੈ ਉਹ ਹੀ ਸਰਪੰਚ ਸਾਹਿਬ ਨੇ ਪਾਉਣ ਕੀਤਾ ਰਾਤ ਮੈਨੂੰ 12 12 ਇੱਕ ਦਾ ਟਾਈਮ ਸੀਗਾ ਤੇ ਕਹਿੰਦਾ ਵੀ ਸੇਵਕਾਂ ਐ ਕਰਕੇ ਗੱਲ ਹੋ ਗਈ ਵੀ ਤੂੰ ਗੱਡੀ ਲੈ ਕੇ ਆ ਪਹਿਲਾਂ ਤੇ ਮੈਂ ਬਾਗਿਆ ਚੱਲ ਗਿਆ ਤੇ ਮੰਜੇ ਦੇ ਪਿਆ ਹੋਇਆ ਸੀਗਾ ਨਾਇਮਾਨ ਤੇ ਕੋਈ ਇਹਨਾਂ ਦਾ ਕਲੇਸ਼ ਖੂਸ ਹੋਇਆ ਹੋਊਗਾ ਧੰਮਾ ਦਾ ਤੇ ਉਹਨੇ ਵੀ ਕੁਝ ਕੁਸ਼ ਗੱਲ ਲਈ ਮੁੰਡੇ ਨੇ ਉਹਨੂੰ ਲੈ ਕੇ ਆਇਆ ਸੀ ਰਾਤ ਨੂੰ ਖੁਦਕੁਸ਼ੀ ਕਰਨ ਤੋਂ ਪਹਿਲਾਂ ਦੱਸ ਦਿਓ ਕਿ ਉਹ ਜਨਾਨੀ ਨਾਲ ਕੀ ਹੋਇਆ ਸੀਗਾ ਉਹਦਾ ਜਿਹੜੇ ਮੇਰੇ ਨਾਲ ਆਏ ਸੀਗੇ ਬਾਈ ਉਹ ਦੱਸ ਰਹੇ ਜੀ ਇਹ ਵੀ ਪਹਿਲਾਂ ਗਲੀ ਦੇ ਵਿੱਚੋਂ ਤੋਂ ਬਾਹ ਫੜ ਕੇ ਖਿੱਚੀ ਅੰਦਰ ਉਦੋਂ ਉਹਦੀ ਉਹਦੇ ਇਟਮਾਰੀ ਆ ਗਈ ਇਟਮਾਰ ਦਾ ਬਾਅਦ ਆ ਉਹਨੂੰ ਤੇਲ ਪਾ ਕੇ ਅਗ ਲਾਈ ਆ ਗਈ। ਉਹਦੇ ਤੋਂ ਬਾਅਦ ਘਰੋਂ ਭੱਜ ਗਏ ਰੌਲਾ ਪੈ ਗਿਆ। ਤੇ ਬਾਅਦ ਸ 2-2 ਘੰਟੇ ਬਾਅਦ ਆ ਕੇ ਆਪ ਪਾ ਲੈ ਲਿਆ। ਲਾਖਾ ਮੋਜਰੀ ਸਵਿਟ ਕਰਾ ਦਈਏ। ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜੀ ਹਸਪਤਾਲ ਵੱਲੋਂ ਰੁਕਾਇਆ ਸੀਗਾ ਜਿਹਦੇ ਵਿੱਚ ਵੀ ਮਨਜੀਤ ਕੌਰ ਵੀ ਉਹਦੀ ਡੈੱਡ ਬੋਡੀ ਹਸਪਤਾਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਬਾਰਾ ਉਹਦਾ ਕਤਲ ਕੀਤਾ ਗਿਆ ਸੀ। ਕੀ ਰਵਾਨਾ ਦੇ ਕੀ ਕਰ ਵੇ ਕੀ? ਇਹ ਬਲਜਿੰਦਰ ਸਿੰਘ ਜੋ ਲੜਕੀ ਦੇ ਘਰ ਵਾਲਾ ਜੀ ਉਹਨੇ ਵੀ ਅਨੰਤ ਇਸੇ ਕਰਤਾ। ਕਿੰਨੀ ਕੁ ਉਮਰ ਸੀ ਦੋਨਾਂ ਦੀ? ਦੋਨਾਂ ਦੀ ਲੜਕੀ ਦੀ 36 ਸਾਲ ਦੀ ਸੀਗੀ ਤੇ ਲੜਕੇ ਦੀ 25। ਥੈਂਕ ਯੂ ਸਰ। ਫ੍ਰਿਕ ਵੈਕਤੀ ਨੇ ਫਾਹਾ ਵੀ ਲਿਆ ਉਹ ਕੀ ਨਾਮ ਹੈ ਕਿੱਥੋਂ ਦਾ ਰਹਿਣਾ ਲਈ? ਉਹ ਬਾਅਦ ਦੇ ਵਿੱਚ ਸਾਨੂੰ ਸਵੇਰ ਪਤਾ ਲੱਗਿਆ ਜੀ ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀ ਜਿਹੜਾ ਦੋਸ਼ੀ ਸੀ।